ਸਵਾਦ ਅਤੇ ਸਫਾਈ ਦਾ ਸੁਮੇਲ, ਗਿਆਨੀ ਸਮੋਸਾ ਭੰਡਾਰ। ਗਿਆਨੀ ਸਮੋਸਾ ਭੰਡਾਰ ਤੇ ਹੁਣ ਤੁਹਾਨੂੰ ਮਿਲਣਗੇ ਸਮੋਸੇ, ਆਲੂ ਟਿੱਕੀ, ਦਹੀਂ ਭੱਲੇ, ਗੋਲਗੱਪੇ। ਨੋਟ: ਸਾਡੇ ਕੋਲ ਪਰਿਵਾਰ ਦੇ ਬੈਠਣ ਲਈ ਸਾਫ ਸੁਥਰੀ ਜਗ੍ਹਾ ਉਪਲਬਧ ਹੈ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਗਿਆਨੀ ਸਮੋਸਾ ਭੰਡਾਰ, ਪੱਕੇ ਫੜ, ਨੇੜੇ ਭਾਰਤ ਇਲੈਕਟਰੀਕਲ, samana।
ਮੰਗਤ ਜੀ, ਤੁਸੀਂ ਗਿਆਨੀ ਸਮੋਸਾ ਭੰਡਾਰ ਤੇ ਆਏ ਹੋ ਤੇ ਪਹਿਲਾਂ ਵੀ ਆਪਾਂ ਇਹਨਾਂ ਦਾ ਟੇਸਟ ਚੱਖਦੇ ਰਹਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਨਵੀਂ ਸਟਾਲ ਦੀ ਜਿਹੜੀ ਗ੍ਰੈਂਡ ਓਪਨਿੰਗ ਹੋਈ ਹੈ ਤੇ ਤੁਸੀਂ ਚੱਖਿਆ ਵੀ ਹੋਣਾ ਕੁਛ ਨਾ ਕੁਛ, ਤੇ ਕਿਸ ਤਰ੍ਹਾਂ ਦਾ ਟੇਸਟ ਲੱਗਿਆ?
ਹਾਂਜੀ। ਦੇਖੋ ਜੀ, ਬੜਾ ਹੀ ਮਤਲਬ ਦੇਖੋ, ਖਾਣ ਪੀਣ ਦੇ ਮਾਮਲੇ ਦੇ ਵਿੱਚ ਇੱਕ ਚੀਜ਼ ਸਭ ਤੋਂ ਜਿਹੜੀ ਅਹਿਮ ਹੁੰਦੀ ਹੈ, ਉਹ ਹੁੰਦੀ ਹੈ ਸਫਾਈ ਤੇ ਹਾਈਜੀਨਿਕ। ਇਹ ਜਿਵੇਂ ਨਾਂ ਹੀ ਗਿਆਨੀ, ਗਿਆਨੀ ਦਾ ਮਤਲਬ ਕੀ ਹੁੰਦਾ? ਖਾਲਸ ਪਵਿੱਤਰ।
ਹਾਂ
ਤੇ ਆਪਾਂ ਮਤਲਬ ਜਿਹੋ ਜਿਹਾ ਨਾਮ ਉਹੋ ਜਿਹਾ ਕੰਮ। ਤੇ ਆਪਾਂ ਇੱਕ ਕਹਿੰਦੇ ਵੀ ਹੁੰਦੇ ਆ, ਸੋਸ਼ਲ ਮੀਡੀਆ ਦੇਖਦੇ ਆ ਵੀ ਆਪਾਂ ਪੰਜਾਬੀ ਬੰਦਿਆਂ ਤੋਂ ਵੀ ਪੰਜਾਬੀ ਬੰਦੇ ਕੰਮ ਕਰਨ 'ਚ ਸ਼ਰਮ ਕਰਦੇ ਨੇ, ਤਾਂ ਮੇਰੇ ਵੀਰ ਨੇ ਬੜੇ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਕੇ ਅੱਜ ਇਸ ਮੁਕਾਮ ਤੱਕ ਪਹੁੰਚੇ ਨੇ।
ਹਾਂ ਹਾਂ।
ਮੈਂ ਤਾਂ ਸਾਰਿਆਂ ਨੂੰ ਕਹੂੰਗਾ ਇੱਕ ਵਾਰੀ ਜ਼ਰੂਰ ਟੇਸਟ ਕਰਨ, ਆਪ ਟੇਸਟ ਕਰਨ ਤੇ ਖਾਣ ਤੇ ਉਹਨਾਂ ਨੂੰ ਪਤਾ ਲੱਗੇਗਾ ਵੀ ਕਿੰਨਾ ਹਾਈਜੈਨਿਕ ਤੇ ਸਫਾਈ ਦਾ ਧਿਆਨ ਰੱਖਦੇ ਹੋਏ, ਮਸਾਲਿਆਂ ਦਾ ਧਿਆਨ ਰੱਖਦੇ ਹੋਏ, ਵੀ ਜਿਹੜਾ ਸਿਹਤ ਨੂੰ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਉਸ ਚੀਜ਼ ਦਾ ਅਹਿਮ ਧਿਆਨ ਰੱਖਦੇ ਹੋਏ ਇਹਨਾਂ ਨੇ ਹਰ ਇੱਕ ਚੀਜ਼ ਨੂੰ ਬੜੀ ਆਪ ਕੋਲ ਬਹਿ ਕੇ ਬਣਵਾਇਆ। ਤੇ ਮੈਂ ਚਾਹੂੰਗਾ ਵੀ ਹਰੇਕ ਬੰਦਾ ਇੱਕ ਵਾਰੀ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੇ ਤੇ ਹੋਰਾਂ ਲੋਕਾਂ ਨੂੰ ਵੀ ਇਹ ਇੱਕ ਸੁਨੇਹਾ ਹੈ ਵੀ ਕੰਮ ਕਰਨ 'ਚ ਵੀ ਸ਼ਰਮ ਨਹੀਂ ਕਰਨੀ ਚਾਹੀਦੀ। ਜਿਵੇਂ ਕਿ ਹੁਣ ਤੁਸੀਂ ਜਾਣਦੇ ਹੀ ਹੋ, ਰਾਜਨੀਤੀ ਦੇ ਵਿੱਚ ਵੀ ਬੜੇ ਪੂਰੇ ਸਰਗਰਮ ਨੇ, ਪਰ ਕਿੱਤੇ ਨੂੰ ਲੈ ਕੇ ਕੋਈ ਸ਼ਰਮ ਨਹੀਂ ਹੈਗੀ ਇਹਨਾਂ ਨੂੰ। ਬਹੁਤ ਵਧੀਆ ਖਾਣਾ ਪੀਣਾ ਇਹਨਾਂ ਦਾ, ਤੇ ਮੈਂ ਸਮੋਸਿਆਂ ਦਾ ਕੰਮ ਹੈ, cholebhture ਦਾ ਕੰਮ ਹੈ, ਤੇ ਆਹ ਹੁਣ ਮੇਰੇ ਵੀਰ ਨੇ ਗੋਲਗੱਪਿਆਂ ਤੇ ਦਹੀਂ ਬੜੇ ਦਾ ਕੰਮ ਕਰਿਆ, ਟਿੱਕੀਆਂ ਦਾ ਕੰਮ ਕਰਿਆ, ਤੇ ਪਰਮਾਤਮਾ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਠੀਕ।
ਵੀਰ ਜੀ, ਤੁਹਾਨੂੰ ਆਪਾਂ ਇੱਥੇ ਦੇਖਿਆ, ਤੁਸੀਂ ਗਿਆਨੀ ਸਮੋਸਾ ਭੰਡਾਰ ਤੇ ਪਹੁੰਚੇ ਤੇ ਤੁਸੀਂ ਜਿਹੜੇ ਵਿਅੰਜਨ ਇਹਨਾਂ ਦੇ ਬਣੇ ਹੋਏ ਆ ਉਹਦਾ ਵੀ ਲੁਤਫ ਲੈ ਰਹੇ ਸੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਵੀ ਤੁਸੀਂ ਟੇਸਟ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਟੇਸਟ ਲੱਗਿਆ ਜੀ। ਇਹ ਪੁਰਾਣੀ ਇਹਨਾਂ ਦੀ ਸ਼ਾਪ ਹੈ ਵੀਰ ਕੁਲਵਿੰਦਰ ਜੀ ਦੀ, ਕਾਫੀ ਆਪਣਾ ਸਮੋਸੇ ਦੀ ਤੇ cholebhture ਲਾਉਂਦੇ ਨੇ। ਅੱਜ ਇਹਨਾਂ ਨੇ ਨਵਾਂ ਕੰਮ ਐਡ ਆਨ ਕੀਤਾ ਵਿੱਚ ਇਹਦੇ ਟਿੱਕੀ, ਭੱਲਾ, ਗੋਲਗੱਪੇ, ਹੋਰ ਕਈ ਸਨੈਕਸ ਨੇ। ਸੋ ਬੜਾ ਵਧੀਆ ਲੱਗਿਆ, ਬੜਾ ਵਧੀਆ ਟੇਸਟ ਹੁੰਦਾ ਇਹਨਾਂ ਦਾ, ਪਹਿਲਾਂ ਵੀ ਸਾਰਾ ਵਧੀਆ ਹੈ। ਸੋ ਪੁਰਾਣੇ ਕਾਰੀਗਰ ਨੇ ਤੇ ਬੜਾ ਸਾਫ ਸੁਥਰਾ ਇਹਨਾਂ ਦਾ ਕੰਮ ਹੈ। ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਸਾਰਾ, ਬੜਾ ਆਪਣੇ ਆਪ ਸਾਰੇ ਆਪਣੇ ਪੰਜਾਬੀ ਭਰਾ ਹੀ ਲੱਗੇ ਹੋਏ ਨੇ। ਬੜਾ ਸਾਫ ਸੁਥਰਾ ਵਧੀਆ ਤਰੀਕੇ ਨਾਲ ਇਹ ਬਣਾਉਂਦੇ ਨੇ। ਬੜਾ ਵਧੀਆ ਟੇਸਟ ਹੈ ਹਰੇਕ ਚੀਜ਼ ਦਾ, ਹੁਣ ਖਾਏ ਨੇ ਤੇ ਬੜਾ ਅੱਜ ਰਸ਼ ਹੈ, ਪਹਿਲੇ ਦਿਨ ਹੀ ਕਾਫੀ ਲੋਕ ਆਏ ਹੋਏ ਨੇ ਤੇ ਸਾਰਿਆਂ ਨੇ ਹੀ ਸ਼ਲਾਘਾ ਕੀਤੀ ਹੈ। ਸੋ ਮੈਂ ਵਧਾਈ ਦਿੰਦਾ ਸਾਡੇ ਵੀਰ ਕੁਲਵਿੰਦਰ ਜੀ ਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਸਾਡੇ ਵੀਰ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਮੈਡਮ, ਤੁਸੀਂ ਅੱਜ ਗਿਆਨੀ ਸਮੋਸਾ ਭੰਡਾਰ ਤੇ ਆਏ ਹੋ ਤੇ ਅੱਜ ਇਹਨਾਂ ਦੀ ਗ੍ਰੈਂਡ ਓਪਨਿੰਗ ਦਾ ਇੱਕ ਹੋਰ ਨਵੀਂ ਸਟਾਲ ਸੀ ਤੇ ਤੁਸੀਂ ਟੇਸਟ ਵੀ ਕੀਤਾ ਹੋਣਾ, ਕਿਸ ਤਰ੍ਹਾਂ ਦਾ ਲੱਗਿਆ ਸਾਰਾ ਟੇਸਟ ਵਗੈਰਾ?
ਹਾਂਜੀ। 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 ਨਹੀਂ, ਬਹੁਤ ਅੱਛਾ ਜੀ। ਮੈਂ ਸਾਰੇ samana ਵਾਸੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰੀ ਗਿਆਨੀ ਸਮੋਸਾ ਭੰਡਾਰ ਤੇ ਆ ਕੇ ਵਿਜ਼ਿਟ ਕਰੋ ਕਿ ਇੱਥੇ ਦਾ ਜਿਹੜਾ ਹੈ ਕਿ ਖਾਣ ਮਤਲਬ ਜਿਹੜਾ ਇਹਨਾਂ ਨੇ ਅੱਜ ਨਵੀਂ ਸਟਾਰਟ ਕੀਤੀ ਹੈ, ਇਹ ਬਹੁਤ ਮਤਲਬ ਸ਼ੁੱਧ, ਜਿਵੇਂ ਆਪਾਂ ਨੂੰ ਅੱਜ ਕੱਲ੍ਹ ਹਰ ਇੱਕ ਨੂੰ ਹੁੰਦਾ ਹੈ ਕਿ ਹਰ ਚੀਜ਼ ਸ਼ੁੱਧ ਹੋਣੀ ਚਾਹੀਦੀ ਹੈ, ਤੇ ਅਸੀਂ ਇੱਥੇ ਆ ਕੇ ਟੇਸਟ ਕੀਤਾ ਤਾਂ ਬਹੁਤ ਅੱਛਾ ਲੱਗਿਆ। ਸਾਰੇ ਇੱਕ ਵਾਰੀ ਆ ਕੇ ਜ਼ਰੂਰ ਇੱਥੇ ਵਿਜ਼ਿਟ ਕਰੋ।
ਜਿਸ ਤਰ੍ਹਾਂ ਇਹਨਾਂ ਦੀ ਸਪੈਸ਼ਲਿਟੀ ਹੈ ਕਿ ਟਿੱਕੀ, ਇਹਨਾਂ ਨੇ ਕੀਤਾ ਕਿ ਵੀ ਟਿੱਕੀ ਦਾ ਸਾਡਾ ਸਟਾਲ ਸ਼ੁਰੂ ਹੈ, ਟਿੱਕੀ ਤੁਸੀਂ ਚੱਕੀ ਹੈ, ਕਿਸ ਤਰ੍ਹਾਂ ਲੱਗੀ?
ਹਾਂਜੀ। ਹਾਂਜੀ, ਟਿੱਕੀ ਬਹੁਤ ਟੇਸਟੀ ਸੀਗੀ। ਹਾਂਜੀ, ਜਿਵੇਂ ਆਪਾਂ ਮੁਲਤਾਨੀ ਵਾਲੀ ਟੇਸਟੀ ਕਰਦੇ ਹਾਂ ਟਿੱਕੀ, ਉਵੇਂ ਦਾ ਹੀ ਟੇਸਟ।